ਉੱਨੀ ਅਗਸਤ ਦੀ ਅੱਧੀ ਰਾਤ ਨੂੰ ਹੈਲੋ ਫੂਡ ਰੈਸਟੋਰੈਂਟ ਸਰਾਏ ਰੋਡ ਜੰਡਿਆਲਾ ਗੁਰੂ 'ਚ ਦਾਖਲ ਹੋ ਕੇ ਰੈਸਟੋਰੈਂਟ ਦੇ ਮੈਨੇਜਰ ਰਣਜੀਤ ਸਿੰਘ ਤੋਂ ਗਨ ਪੁਆਇੰਟ ਤੇ ਬੱਤੀ ਹਜ਼ਾਰ ਰੁਪਏ ਅਤੇ ਦੋ ਮੋਬਾਈਲ ਖੋਹ ਕੇ ਲੁਟੇਰੇ ਫਰਾਰ ਹੋ ਗਏ ਸੀ। ਇਸ ਸਬੰਧ 'ਚ ਥਾਣਾ ਜੰਡਿਆਲਾ ਗੁਰੂ ਨੇ ਮਾਮਲਾ ਦਰਜ ਕੀਤਾ ਸੀ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਕੋਲੋਂ ਦੋ ਪਿਸਤੌਲ ਜੋ ਵਾਰਦਾਤ ਸਮੇਂ ਵਰਤੇ ਗਏ ਸੀ, ਉਹ ਵੀ ਕਾਬੂ ਕੀਤੇ ਨੇ। ਦੱਸ ਦਈਏ ਕਿ ਗਨ ਪੁਆਇੰਟ ਤੇ ਬੱਤੀ ਹਜ਼ਾਰ ਰੁਪਏ ਅਤੇ ਦੋ ਮੋਬਾਈਲ ਖੋਹ ਕੇ ਇਹ ਫਰਾਰ ਹੋ ਗਏ ਸੀ। ਸੋ ਦੱਸ ਦਈਏ ਕਿ ਜੰਡਿਆਲਾ ਪੁਲਿਸ ਨੇ ਅੜਤਾਲੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ। City home news ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਇਹਦੇ ਵਿੱਚ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਮਿਲੀਆਂ ਹਦਾਇਤਾਂ ਮੁਤਾਬਕ ਇੱਕ ਤਾਂ ਜਿਹੜੇ ਹੀਨੀਅਸ ਕ੍ਰਾਈਮ 'ਚ ਭਗੌੜੇ ਦੋਸ਼ੀ ਆ, ਉਹ ਮੁਹਿੰਮ ਚੱਲ ਰਹੀ ਸੀ, ਉਹ ਫੜੇ ਨੇ, ਜਿਨ੍ਹਾਂ ਦੇ ਵਿੱਚ ਅ, ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਸੀ ਆ, ਉਹਨੇ ਆਪਣੀ ਘਰ ਵਾਲੀ ਅ, ਨੂੰ ਆਪਣੇ ਵੱਲੋਂ ਮਾਰ ਕੇ ਸੁੱਟ ਗਏ ਅੰਦਰ, ਪਰ ਉਹਦੀ ਜਾਨ ਬ- ਬਚ ਗਈ। ਉਹ ਤਿੰਨ ਸੌ ਸੱਤ ਦੇ ਪਰਚੇ 'ਚ ਫੜਿਆ ਜੀ ਡੇਰਾ ਬਾਬਾ ਨਾਨਕ ਸਾਈਡ ਤੋਂ। ਦੂਸਰਾ, ਦੋ ਅ, ਚੋਰਾਂ ਦੇ ਗੈਂਗ ਫੜੇ ਆ ਜੀ। ਇੱਕ ਮੱਝਾਂ ਚੋਰੀ ਕਰਨ ਵਾਲਾ ਗੈਂਗ ਸਾਡੇ ਨਵਾਂ ਪਿੰਡ ਚੌਕੀ ਇੰਚਾਰਜ ਰਿਸ਼ਪ- ਰਿਸ਼ਪਾਲ ਜੀ ਨੇ ਫੜਿਆ। ਉਹ ਮੱਝਾਂ ਬਰਾਮਦ ਕਰਕੇ ਤੇ ਉਹਨਾਂ ਦੇ ਮ- ਵਾਰਸਾਂ ਦੇ ਮਾਲਕਾਂ ਦੇ ਸਪੁਰਦ ਕਰ ਦਿੱਤੀਆਂ ਗਈਆਂ, ਉਹ ਦੋਸ਼ੀ ਅਰੈਸਟ ਨੇ। ਇਸ ਤੋਂ ਇਲਾਵਾ ਇਧਰ ਧਾਰੜ ਸਾਈਡ ਆ, ਪਿੰਡਾਂ ਦੇ ਵਿੱਚ ਤਾਰਾਂ ਤੇ ਅ, ਟਰਾਂਸਫਾਰਮਰ ਮੋਟਰਾਂ ਦੀ ਚੋਰੀ ਵਾਲੇ ਹੀ ਉਹ ਦੋ ਮੁਲ- ਅ, ਦੋ ਮੁਲਜ਼ਮ ਫੜੇ ਆ। ਉਹ ਅੱਗੇ ਜਿਹੜੇ ਕਬਾੜੀਏ ਨੂੰ ਸਮਾਨ ਵੇਚਦੇ ਸੀ, ਉਹ ਕਬਾੜੀਆ ਵੀ ਅਰੈਸਟ ਕੀਤਾ ਤੇ ਸਮਾਨ ਦੀ ਬਰਾਮਦਗੀ ਹੋਈ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ, ਜਿਹੜਾ ਡਰੱਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲਦੀ ਆ, ਉਹਦੇ ਵਿੱਚ ਵੀ ਸਾਡੀ ਟੀਮ ਨੇ ਅ, ਸਫਲਤਾ ਹਾਸਲ ਕੀਤੀ ਹੈ। ਇੱਥੇ ਇੱਕ ਗਗਨਦੀਪ ਗੱਗੀ ਕਾਫੀ ਬਦਨਾਮ ਸੀਗਾ, ਉਹਦੇ ਕੋਲ ਹੈਰੋਇਨ ਬਰਾਮਦ ਕੀਤੀ ਆ, ਉਹਦੀ ਵੀ ਅਰੈਸਟ ਪਾਈ ਆ ਜੀ। ਤੇ ਥੋੜੇ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਹੀ ਨੰਗਲ ਗੁਰੂ ਵੀ ਇੱਕ ਅ, ਘਰੇਲੂ ਝਗੜੇ ਨੂੰ ਲੈ ਕੇ ਉਹਦੇ ਦੂਸਰੀ ਧਿਰ ਦੇ ਸਾਥੀ ਆਏ, ਉਹ ਗੋਲੀਆਂ ਚਲਾ ਕੇ ਭੱਜ ਗਏ ਸੀ। ਉਹ 'ਚ ਜ਼ਖਮੀ ਹੋਏ ਤਿੰਨ ਬੰਦੇ। ਅੱਠ ਬੰਦਿਆਂ ਦੇ ਐਫ ਆਈ ਆਰ ਦਰਜ ਕੀਤੀ, ਜਿਨ੍ਹਾਂ 'ਚ ਚਾਰ ਬੰਦੇ ਉਹਨਾਂ 'ਚ ਅਰੈਸਟ ਹੋ ਚੁੱਕੇ ਨੇ।
ਸਰ, ਇਹਨਾਂ ਸਾਰਿਆਂ ਦੇ ਵਿੱਚ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਮੁੱਢਲੀ ਤਫਤੀਸ਼, ਜਿਹੜੇ ਡਰੱਗ ਵਿਕਰੇਤਾ ਜੀ, ਉਹ ਡਰੱਗ ਤੇ ਬਿਲਕੁਲ ਸਖਤੀ ਨਾਲ, ਹਰ ਕ੍ਰਾਈਮ ਨੂੰ ਬੜੀ ਸਖਤੀ ਨਾਲ ਅਸੀਂ ਅ, ਖਤਮ ਕਰਾਂਗੇ, ਕਿਸੇ ਤਰ੍ਹਾਂ ਦਾ ਵੀ ਆ। ਜਿਹੜੇ ਆ ਅ, ਗੁੰਡਾਗਰਦੀ ਜਾਂ ਗੋਲੀਆਂ ਚਲਾਉਂਦੇ ਜੀ, ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਇੱਥੇ ਬਿਲਕੁਲ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਨਹੀਂ ਹੋਣ ਦਿੱਤਾ ਜਾਏਗਾ।
ਜਿਹੜੇ ਕੱਲ ਤਾਰਾਂ ਫੜਦੇ ਪਿੰਡ ਵਾਲਿਆਂ ਨੇ ਫੜਾਏ, ਉਹਦਾ ਕੀ ਸਾ- ਮਾਮਲਾ ਜੀ?
ਉਹਦਾ ਮਾਮਲਾ ਦਰਜ ਕਰਕੇ ਜੀ, ਜਿੱਥੇ ਤਾਰਾਂ ਇਹਨਾਂ ਵੇਚੀਆਂ, ਉਹ ਤਾਰਾਂ ਵੀ ਬਰਾਮਦ ਕੀਤੀਆਂ, ਉਸ ਕਬਾੜੀਏ ਨੂੰ ਵਿੱਚ ਐਡ ਕੀਤਾ, ਸ਼ਾਮਲ ਕੀਤਾ ਜੀ। ਇਹੋ ਜਿਹੀਆਂ ਚੋਰੀਆਂ ਤੇ ਬੁਰਾਈਆਂ ਤੇ ਕੁਰੀਤੀਆਂ ਨੂੰ ਸਖਤੀ ਨਾਲ ਜੰਡਿਆਲਾ ਪੁਲਿਸ ਨਜਿੱਠੇਗੀ ਤੁਹਾਡੇ ਪਬਲਿਕ ਦੇ ਸਹਿਯੋਗ ਨਾਲ।
ਆਰੋਪੀਆਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈਗੇ ਜੀ?
ਪਹਿਲਾਂ ਵੀ ਦਰਜ ਹੈਗੇ ਨੇ, ਸਾਰੇ ਆਰੋਪੀਆਂ ਦੇ ਨਹੀਂ, ਕੁਝ ਵਿੱਚੋਂ ਜਿਹੜੇ ਅ, ਹੈਗੇ ਨੇ ਉਹਨਾਂ ਦੇ ਪਰਚੇ ਦਰਜ ਨੇ। ਇਹਨਾਂ ਦੇ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ ਤੇ ਵੱਧ ਤੋਂ ਵੱਧ ਹੋਰ ਰਿਕਵਰੀਆਂ ਕੀਤੀਆਂ ਜਾਣਗੀਆਂ।
ਜਿਹੜੀ ਨਵੀਂ ਵਿਆਹਤਾ ਕੁੜੀ ਨੂੰ ਜਿਹੜਾ ਕੁੱਟਮਾਰ ਕੀਤੀ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਮੀਆਂ ਬੀਬੀ ਸੀ ਦੋਨੋਂ, ਉਹ ਆਪਸ ਵਿੱਚ ਝਗੜ ਪਏ। ਉਹ ਆਦਮੀ ਉਹਦਾ ਕੁਲਦੀਪ ਮਸੀਹ ਦਾ ਨਾਂ ਦਾ ਬੰਦਾ ਜੀ, ਡੇਰੇ ਬਾਬੇ ਨਾਨਕ ਚੈਨੇਵਾਲ ਪਿੰਡ ਦਾ ਰਹਿਣ ਵਾਲਾ। ਇੱਥੇ ਲੜਕੀ ਬੁਟੀਕ ਦਾ ਕੰਮ ਕਰਦੀ ਸੀ ਆਪਣਾ, ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਕੁੱਟਮਾਰ ਕੀਤੀ ਉਹਨੇ, ਕੈਂਚੀਆਂ ਨਾਲ ਕੁੱਟਿਆ, ਈਵਨ then ਵੀ ਕਰੰਟ ਤੱਕ ਵੀ ਉਹਨੂੰ ਲਾਇਆ, ਕਾਫੀ ਮਦਹੋਸ਼ ਹਾਲਤ 'ਚ ਛੱਡ ਗਏ। ਉਹ ਜਦੋਂ ਪਤਾ ਲੱਗਾ, ਉਹ ਉਹਦੇ ਪਰਿਵਾਰਕ ਮੈਂਬਰਾਂ, ਪਬਲਿਕ ਦੇ ਸਹਿਯੋਗ ਨਾਲ ਪੁਲਿਸ ਨੇ ਉੱਥੇ ਐਡਮਿਟ ਕਰਾਇਆ, ਉਹਦਾ ਇਲਾਜ ਹੋਇਆ। ਉਹ ਦੋਸ਼ੀ ਕਾਫੀ ਸਮੇਂ ਤੋਂ ਭਗੌੜਾ ਚੱਲਿਆ ਆ ਰਿਹਾ ਸੀਗਾ ਜੀ। ਉਹ ਸਾਡੀਆਂ ਟੀਮਾਂ ਮਗਰ ਲੱਗੀਆਂ ਸੀ, ਉਹਨਾਂ ਨੂੰ ਅਸੀਂ ਅਰੈਸਟ ਉਹਨੂੰ ਕਰ ਲਿਆ ਤੇ ਉਹਦਾ ਰਿਮਾਂਡ ਲੈ ਕੇ ਅੱਗੇ ਹੋਰ ਪੁੱਛਗਿੱਛ ਕਰਾਂਗੇ ਉਹਦੇ ਕੋਲੋਂ।
ਨੰਗਲ ਗੁਰੂ ਜਿਹੜੀ ਗੋਲੀ ਚੱਲੀ, ਉਹਨਾਂ ਦੇ ਕਾਰਨਾਂ ਦਾ ਪਤਾ ਲੱਗਾ ਜੀ?
ਉਹਨਾਂ ਦਾ ਘਰੇਲੂ ਮਾਮਲਾ ਸੀਗਾ, ਲੜਕੀ ਵਿਆਹੀ ਸੀ ਚਾਟੀ ਪਿੰਡ ਤੋਂ, ਉਹ ਮੀਆਂ ਬੀਬੀ ਦਾ ਤਕਰਾਰ ਹੋ ਗਿਆ। ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਅਹ, ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਫਾਇਰਿੰਗ ਵੀ, ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਘੇਰਨ ਲੱਗੇ, ਫਾਇਰਿੰਗ ਕਰਕੇ ਭੱਜ ਗਿਆ, ਗੋਲੀ ਚਲਾਈ ਆ। ਉਹਦੇ 'ਚ ਅੱਠਾਂ ਚੋਂ ਚਾਰ ਬੰਦੇ ਗ੍ਰਿਫਤਾਰ ਕਰ ਲਏ।
ਸਰ, ਜਿਹੜੀਆਂ ਪਹਿਲੀਆਂ ਚੋਰੀਆਂ ਹੋਈਆਂ ਉਹਨਾਂ ਵਿੱਚੋਂ ਕੋਈ ਬਰਾਮਦ ਹੋਈ?
ਦੇਖੋ, ਇਹਨਾਂ ਦਾ ਰਿਮਾਂਡ ਲੈ ਕੇ ਪਹਿਲੀਆਂ ਚੋਰੀਆਂ ਵੀ ਟਰੇਸ ਕਰਾਂਗੇ, ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ। ਹਰ ਹਾਲਤ ਪਹਿਲੀਆਂ ਵੀ ਟਰੇਸ ਹੋਣਗੀਆਂ ਤੇ ਅਜਿਹੇ ਚੋਰਾਂ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ।
ਜਿਹੜੇ।